Hello everyone, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਅੱਜ ਦੀ ਇਸ ਵੀਡੀਓ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ 12ਵੀਂ ਕਲਾਸ ਵਾਲਿਆਂ ਲਈ ਫਿਜ਼ੀਕਲ ਐਜੂਕੇਸ਼ਨ ਦਾ ਪੇਪਰ ਲੈ ਕੇ ਆ ਚੁੱਕੇ ਹਾਂ, ਪ੍ਰੀ ਬੋਰਡ ਦਾ, ਜੋ ਕਿ ਬਹੁਤ ਹੀ ਇੰਪੋਰਟੈਂਟ ਕੁਐਸਚਨ ਪੇਪਰ ਆ। ਐਂਡ ਤੱਕ ਵਾਚ ਕਰਿਓ। ਇਹਨੂੰ ਤੁਸੀਂ ਰੀਅਲ ਨਾ ਮੰਨ ਕੇ ਚੱਲੋ, ਇਹ ਸਿਰਫ ਹਾਲੇ ਫਿਲਹਾਲ ਸੈਂਪਲ ਪੇਪਰ ਮੰਨ ਕੇ ਚੱਲੋ, ਓਕੇ ਨਾ? ਬਟ ਫੁੱਲ ਚਾਂਸਿਸ ਆ ਕਿ ਇਹ ਕੁਐਸਚਨ ਪੇਪਰ ਰਿਪੀਟ ਹੋ ਸਕਦਾ ਆ। Then ਤੁਹਾਨੂੰ ਇੱਕ ਕੁਐਸਚਨ ਪੇਪਰ ਮੈਂ ਹੋਰ ਪ੍ਰੋਵਾਈਡ ਕਰਾਉਂਗਾ, ਉਹ ਤਾਂ ਰਿਪੀਟ ਹੋਣਾ ਹੀ ਹੋਣਾ ਆ, ਓਕੇ ਨਾ, ਜੋ 3 ਸਾਲ ਤੋਂ ਰਿਪੀਟ ਹੋ ਰਿਹਾ ਆ। ਹੁਣ ਆਪਾਂ ਸਟਾਰਟ ਕਰਦੇ ਹਾਂ ਵੀਡੀਓ ਨੂੰ। ਜੋ ਆਪਣਾ ਪਹਿਲਾ ਪ੍ਰਸ਼ਨ ਹੈ, ਭਾਗ ਊੜੇ ਚੋਂ 12 ਕੁਐਸਚਨ ਆਉਣਗੇ ਤੁਹਾਨੂੰ, ਇੱਕ ਇੱਕ ਨੰਬਰ ਦੇ ਹੋਣਗੇ। ਕਿਹੜਾ ਸਰੀਰਕ ਯੋਗਤਾ ਦਾ ਅੰਗ ਨਹੀਂ ਹੈ? ਹੁਣ ਗਤੀ ਜਾਂ ਬੁੱਧੀ ਜਾਂ ਲਚਕ ਜਾਂ ਤਾਕਤ ਆ। ਹੁਣ ਜੋ ਦੇਖੋ ਨਾ ਕਾਮਨ ਚੀਜ਼, ਗਤੀ ਹੋ ਗਿਆ ਤੇ ਲਚਕ ਹੋ ਗਿਆ ਤੇ ਤਾਕਤ ਹੋ ਗਿਆ, ਇਹ ਸਰੀਰਕ ਯੋਗਤਾਵਾਂ ਨੇ, ਠੀਕ ਹੈ, ਜਿਨ੍ਹਾਂ ਤੋਂ ਆਪਾਂ ਕੰਮ ਲੈਂਦੇ ਹਾਂ। ਤਾਂ ਬੁੱਧੀ, ਇਹ ਦਿਮਾਗ ਹੋ ਗਿਆ, ਠੀਕ ਹੈ ਨਾ, ਜਿੱਥੋਂ ਆਪਾਂ ਕੰਮ ਲੈਂਦੇ ਹਾਂ। ਕਿਹੜਾ ਸਰੀਰਕ ਯੋਗਤਾ ਦਾ ਅੰਗ ਨਹੀਂ ਹੈ? ਨਹੀਂ ਦੇ ਵਿੱਚ ਪੁੱਛਿਆ ਤਾਂ ਇਹਦਾ ਬੁੱਧੀ ਸਹੀ ਆਨਸਰ ਆ, ਠੀਕ ਹੈ ਨਾ। ਜੇ ਇੱਥੇ ਆ ਜਾਂਦਾ ਨਾ ਕਿ ਕਿਹੜਾ ਸਰੀਰਕ ਯੋਗਤਾ ਦਾ ਅੰਗ ਹੈ, ਤਾਂ ਆਹ ਤਿੰਨ ਆ ਜਾਣੇ ਸੀ, ਫਿਰ ਤੁਹਾਨੂੰ ਆਪਸ਼ਨ ਚੇਂਜ ਹੋ ਜਾਂਦੇ। ਹੁਣ ਆਪਣਾ ਨੈਕਸਟ ਦੇਖਦੇ ਹਾਂ। ਖੇਡ ਉਪਕਰਨ ਬਣਾਉਣ ਲਈ ਪੰਜਾਬ ਦਾ ਕਿਹੜਾ ਸ਼ਹਿਰ ਪ੍ਰਸਿੱਧ ਹੈ? ਤਾਂ ਇਹਦਾ ਰਾਈਟ ਆਨਸਰ ਹੈ ਜਲੰਧਰ, ਸਾਰਿਆਂ ਨੂੰ ਪਤਾ ਆ, ਓਕੇ ਨਾ। ਇਸ ਤੋਂ ਬਾਅਦ ਨੈਕਸਟ ਆਪਣਾ ਕੁਐਸਚਨ ਹੈ, ਹੇਠ ਲਿਖਿਆ ਵਿੱਚੋਂ ਕਿਹੜਾ ਪੁਰਸਕਾਰ ਕੋਚਾਂ ਨੂੰ ਦਿੱਤਾ ਜਾਂਦਾ ਹੈ? ਤੇ ਇਹਦਾ ਰਾਈਟ ਆਨਸਰ ਹੈ ਦਰੋਣਾਚਾਰਿਆ ਅਵਾਰਡ ਪੁਰਸਕਾਰ। ਇਸ ਤੋਂ ਬਾਅਦ ਨੈਕਸਟ ਹੈ, ਗਰਮਾਉਣ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ? ਤੇ ਇਹਦਾ ਜੋ ਰਾਈਟ ਆਨਸਰ ਹੈ, ਗਰਮਾਉਣ ਦੀਆਂ ਦੋ ਕਿਸਮਾਂ ਹੁੰਦੀਆਂ ਹਨ, ਲਿਖ ਲਿਓ, ਸਧਾਰਨ ਗਰਮਾਉਣਾ, ਵਿਸ਼ੇਸ਼ ਗਰਮਾਉਣਾ, ਓਕੇ ਨਾ। ਇਸ ਤੋਂ ਬਾਅਦ ਨੈਕਸਟ ਆਪਣਾ ਕੁਐਸਚਨ ਹੈ, ਅਰਜੁਨ ਪੁਰਸਕਾਰ ਕਿਸ ਸਾਲ ਸ਼ੁਰੂ ਹੋਇਆ? ਇਹਦਾ ਰਾਈਟ ਆਨਸਰ ਹੈ 1961 ਵਿੱਚ, ਦੇਖੋ ਲਿਖਿਆ ਨਾ 1961 ਵਿੱਚ। ਤੇ ਇਸ ਤੋਂ ਬਾਅਦ ਹੈ, ਸਰੀਰਕ ਯੋਗਤਾ ਦੇ ਕਿੰਨੇ ਅੰਗ ਹਨ? ਤਾਂ ਸਰੀਰਕ ਯੋਗਤਾ ਦੇ 5 ਅੰਗ ਹੈਗੇ ਨੇ, ਓਕੇ, 5 ਅੰਗ ਆ, ਤੁਸੀਂ ਉਹਨਾਂ ਦੇ ਨਾਮ ਵੀ ਲਿਖ ਸਕਦੇ ਹੋ, ਕਾਪੀ ਤੇ ਰਾਈਟ ਡਾਊਨ ਕਰ ਲਓ। ਤਾਕਤ ਹੋ ਗਿਆ ਪਹਿਲੇ ਨੰਬਰ ਤੇ, ਗਤੀ, ਸਹਿਣਸ਼ੀਲਤਾ, ਲਚਕ ਤੇ ਫੁਰਤੀ, ਇਹ 5 ਹੈ, ਤਾਕਤ, ਗਤੀ, ਸਹਿਣਸ਼ੀਲਤਾ, ਲਚਕ, ਫੁਰਤੀ। ਇਸ ਤੋਂ ਬਾਅਦ ਨੈਕਸਟ ਆਪਣਾ ਕੁਐਸਚਨ ਹੈ, ਇਸ ਤੋਂ ਬਾਅਦ ਨੈਕਸਟ ਆਪਣਾ ਕੁਐਸਚਨ ਹੈ 7ਵੇਂ ਨੰਬਰ ਤੇ, ਸਰੀਰ ਠੰਡਾ ਕਰਨ ਨਾਲ ਵਿਅਕਤੀ ਨੂੰ ਲਾਭ ਹੁੰਦਾ ਆ। ਤੇ ਬਿਲਕੁਲ ਹੀ ਸਹੀ ਮਤਲਬ ਆਨਸਰ ਹੈ ਇਹਦਾ, ਤੁਸੀਂ ਸਹੀ ਲਿਖ ਲੈਣਾ ਇੱਥੇ, ਜਾਂ ਕਾਟੀ ਜ਼ੀਰੋ ਤੋਂ ਉਸ ਹਿਸਾਬ ਨਾਲ ਵੀ ਲਿਖ ਸਕਦੇ ਹੋ ਤੇ ਵੈਸੇ ਵੀ ਲਿਖ ਸਕਦੇ ਹੋ, ਠੀਕ ਹੈ ਨਾ, ਕਿਉਂਕਿ ਲਾਭ ਹੁੰਦਾ ਹੈ ਖੇਡ ਖੇਡਣ ਤੋਂ ਬਾਅਦ ਸਰੀਰ ਨੂੰ ਠੰਡਾ ਕਰਨਾ ਬਹੁਤ ਹੀ ਜ਼ਰੂਰੀ ਹੁੰਦਾ ਆ, ਤੇ ਖੇਡ ਖੇਡਣ ਤੋਂ ਪਹਿਲਾਂ ਨਾ ਗਰਮਾਉਣਾ ਬਹੁਤ ਜ਼ਰੂਰੀ ਹੁੰਦਾ ਆ, ਇਹ ਵੀ ਆ ਸਕਦਾ ਆ। ਅਰਜੁਨ ਪੁਰਸਕਾਰ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਂਦਾ ਹੈ। ਅਰਜੁਨ ਪੁਰਸਕਾਰ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਂਦਾ, ਨਹੀਂ, ਗਲਤ ਆ ਨਾ, ਗਲਤ ਹੈ। ਤੇ ਮੁੱਢਲੀ ਸਹਾਇਤਾ ਦੇਣ ਨਾਲ ਰੋਗੀ ਜਾਂ ਜ਼ਖਮੀ ਦੀ ਜਾਨ ਬਚਾਈ ਜਾ ਸਕਦੀ ਹੈ, ਬਿਲਕੁਲ ਸਹੀ ਆ, ਬਿਲਕੁਲ ਸਹੀ ਆ। ਜਦੋਂ ਮੰਨ ਲਓ ਕੋਈ ਔਨ ਸਪੋਟ ਕੋਈ ਮਤਲਬ ਕੋਈ ਐਕਸੀਡੈਂਟ ਹੋ ਗਿਆ ਜਾਂ ਕੁਛ ਵੀ ਹੋ ਗਿਆ, ਤਾਂ ਤੁਰੰਤ ਉਹਨੂੰ ਹੈਲਪ ਕੀਤੀ ਜਾਵੇ ਉਹਦੀ, ਤਾਂ ਉਹਦੀ ਜਾਨ ਬਚਾਈ ਜਾ ਸਕਦੀ ਆ। ਕਿਸੇ ਪ੍ਰਤੀਰੋਧ ਦੇ ਵਿਰੁੱਧ ਕੀਤਾ ਗਿਆ ਕੰਮ ਡੈਸ਼ ਅਖਵਾਉਂਦਾ ਹੈ।
ਕਿਸੇ ਪ੍ਰਤੀਰੋਧ ਦੇ ਵਿਰੁੱਧ ਕੀਤਾ ਗਿਆ ਕੰਮ ਡੈਸ਼ ਅਖਵਾਉਂਦਾ ਹੈ, ਤਾਂ ਤਾਕਤ ਇਹਦਾ ਰਾਈਟ ਆਨਸਰ ਆ, ਤਾਕਤ। ਠੀਕ ਆ, ਉਮੀਦ ਕਰਦੇ ਹਾਂ ਤੁਹਾਨੂੰ ਕਲੀਅਰ ਸਮਝ ਲੱਗ ਰਿਹਾ ਹੋਣਾ ਆ। ਪਲੀਜ਼ ਜਿਹੜੇ ਬੱਚੇ ਆਪਣੇ ਚੈਨਲ ਤੇ ਨਿਊ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਤੁਹਾਡੇ ਤੋਂ ਇੱਕ ਹੈਲਪ ਚਾਹੀਦਾ ਆ, ਮੈਂ ਬੋਲੂੰਗਾ ਤੁਹਾਨੂੰ, ਠੀਕ ਆ, ਪਰ ਫਿਲਹਾਲ ਆਪਾਂ ਕੰਟੀਨਿਊ ਕਰਦੇ ਹਾਂ। ਨਵੀਨ ਓਲੰਪਿਕ ਖੇਡਾਂ ਦੀ ਸ਼ੁਰੂਆਤ ਡੈਸ਼ ਈਸਵੀ ਵਿੱਚ ਹੋਈ, ਤੇ ਇਹਦਾ ਜੋ ਰਾਈਟ ਆਨਸਰ ਹੈ 1896 ਦੇ ਵਿੱਚ ਹੋਇਆ ਸੀ, ਠੀਕ ਹੈ ਨਾ। ਇਸ ਤੋਂ ਬਾਅਦ ਨੈਕਸਟ ਆਪਣਾ ਹੈ ਦਰੋਣਾਚਾਰਿਆ ਪੁਰਸਕਾਰ ਦੀ ਸ਼ੁਰੂਆਤ ਡੈਸ਼ ਈਸਵੀ ਵਿੱਚ ਹੋਈ। ਦਰੋਣਾਚਾਰਿਆ ਦੀ 1985 ਵਿੱਚ ਹੋਈ ਸੀ। ਓਕੇ, ਇਸ ਤੋਂ ਬਾਅਦ ਨੈਕਸਟ ਆਪਣੇ ਕੁਐਸਚਨ ਹੈ ਕਿ ਐੜੇ ਨੰਬਰ ਤੇ ਹੈ ਕੁਐਸਚਨ, ਸਰੀਰ ਯੋਗਤਾ ਤੋਂ ਕੀ ਭਾਵ ਹੈ? ਓਕੇ ਨਾ, ਇਹ ਕੁਐਸਚਨ ਦੇਖਦੇ ਹਾਂ ਆਪਾਂ ਆਨਸਰ ਇਹਦਾ। ਇਹਦਾ ਜੋ ਆਨਸਰ ਆ ਜਾਣਾ ਆਪਣਾ, ਸਰੀਰਕ ਯੋਗਤਾ ਤੋਂ ਕੀ ਭਾਵ ਹੈ। ਇਹ ਨਾ ਚਾਰ ਕੁਐਸਚਨ ਆਉਣਗੇ ਦੋ ਦੋ ਨੰਬਰ ਦੇ, ਛੋਟੇ ਆ ਤਾਂ ਉਸੇ ਹਿਸਾਬ ਨਾਲ ਆਪਾਂ ਲਿਖਣਾ ਵੀ ਉਸੇ ਹਿਸਾਬ ਨਾਲ ਆ। ਸਰੀਰਕ ਯੋਗਤਾ ਉਹ ਸਮਰੱਥਾ ਹੈ ਜਿਸ ਨਾਲ ਵਿਅਕਤੀ ਆਪਣਾ ਰੋਜ਼ਾਨਾ ਕੰਮ ਬਿਨਾਂ ਥਕਾਵਟ ਦੇ ਕਰ ਸਕੇ ਅਤੇ ਜ਼ਰੂਰਤ ਪੈਣ 'ਤੇ ਵਧੇਰੇ ਉਤਸ਼ਾਹ ਨਾਲ ਕੰਮ ਕਰ ਸਕੇ। ਉਹੀ ਹੈ ਜੋ ਆਪਾਂ ਸਰੀਰ ਤੋਂ ਕੰਮ ਲੈਂਦੇ ਹਾਂ, ਉਹਨੂੰ ਸਰੀਰਕ ਯੋਗਤਾ ਕਿਹਾ ਜਾਂਦਾ ਹੈ। ਜਿਵੇਂ ਆਪਾਂ ਹੱਥ ਤੋਂ ਕੀ ਕੰਮ ਲੈਂਦੇ ਹਾਂ, ਪੈਰ ਤੋਂ ਕੀ ਕੰਮ ਲੈਂਦੇ ਹਾਂ, ਹੈ ਨਾ, ਸਰੀਰ ਤੋਂ ਆਪਾਂ ਕੀ ਕੰਮ ਲੈਂਦੇ ਹਾਂ ਉਸੇ ਹਿਸਾਬ ਨਾਲ। ਇਸ ਤੋਂ ਬਾਅਦ ਨੈਕਸਟ ਕੁਐਸਚਨ ਸੀ ਆਪਣਾ ਦੂਜੇ ਨੰਬਰ 'ਤੇ ਜਿਹੜਾ ਆ, ਨੈਕਸਟ ਦੋ ਨੰਬਰ ਵਾਲੇ ਕੁਐਸਚਨ ਆ, ਸਹਿਣਸ਼ੀਲਤਾ ਤੋਂ ਕੀ ਭਾਵ ਹੈ? ਸਹਿਣਸ਼ੀਲਤਾ ਉਹ ਗੁਣ ਹੈ ਜਿਸ ਨਾਲ ਖਿਡਾਰੀ ਲੰਬੇ ਸਮੇਂ ਤੱਕ ਬਿਨਾਂ ਥੱਕੇ ਕੰਮ ਕਰ ਸਕਦਾ ਹੈ। ਇਸ ਤੋਂ ਬਾਅਦ ਨੈਕਸਟ 15 ਨੰਬਰ 'ਤੇ ਆ, ਸਿਖਲਾਈ ਤੋਂ ਕੀ ਭਾਵ ਹੈ? ਧਿਆਨ ਦਿਓ, ਸਿਖਲਾਈ ਤੋਂ ਕੀ ਭਾਵ ਹੈ? ਸਿਖਲਾਈ ਉਹ ਪ੍ਰਕਿਰਿਆ ਹੈ ਜਿਸ ਰਾਹੀਂ ਖਿਡਾਰੀ ਦੀ ਕਾਰਗੁਜ਼ਾਰੀ, ਹੁਨਰ ਅਤੇ ਸਰੀਰਕ ਯੋਗਤਾ ਵਿੱਚ ਸੁਧਾਰ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਨੈਕਸਟ ਆਪਣੇ ਨਾ ਚਾਰ ਕੁਐਸਚਨ ਆਉਣਗੇ ਈੜੀ ਭਾਗ 'ਚ, 3 ਨੰਬਰ ਦਾ ਇੱਕ ਕੁਐਸਚਨ ਹੋਣਾ, ਚਾਰੇ ਤੁਹਾਨੂੰ ਕਰਨਾ ਪੈਣਾ ਆ। ਸਰੀਰਕ ਯੋਗਤਾ ਦੀ ਮਹੱਤਤਾ ਬਾਰੇ ਦੱਸੋ, ਸਰੀਰ ਨੂੰ ਗਰਮਾਉਣ ਦੇ ਕੀ ਲਾਭ ਹਨ, ਮਹਾਰਾਜਾ ਰਣਜੀਤ ਸਿੰਘ ਅਵਾਰਡ ਬਾਰੇ ਲਿਖੋ, ਖਿਚਾਅ ਕੀ ਹਨ, ਇਸ ਦੇ ਲੱਛਣ ਕੀ ਹਨ। ਚਾਰੇ ਦੇ ਇਕੱਠੇ ਆਪਾਂ ਆਨਸਰ ਦੇਖਦੇ ਹਾਂ। ਜੋ ਆਪਣਾ ਪਹਿਲਾ ਆ, ਸਰੀਰ ਸਿਹਤਮੰਦ ਰਹਿੰਦਾ ਹੈ, ਮਨ ਚੁਸਤ ਰਹਿੰਦਾ ਹੈ, ਰੋਗਾਂ ਤੋਂ ਬਚਾਅ ਹੁੰਦਾ ਹੈ, ਕੰਮ ਕਰਨ ਦੀ ਸਮਰੱਥਾ ਵੱਧਦੀ ਹੈ। ਇਹ ਪੁਆਇੰਟ ਤੁਸੀਂ ਲਿਖ ਦੋਗੇ, ਤੁਹਾਡੇ 3 ਨੰਬਰ ਕਿਤੇ ਨਹੀਂ ਜਾਂਦੇ। ਬਸ ਇਸ ਪੁਆਇੰਟ ਨੂੰ ਚੰਗੀ ਤਰ੍ਹਾਂ ਮਤਲਬ ਸਾਫ਼ ਸੁਥਰਾ ਕਰਕੇ ਲਿਖਿਓ ਤੇ ਤੁਸੀਂ ਆਪਣੇ ਵਰਡਿੰਗ ਵਿੱਚ ਪੈਰਾਗ੍ਰਾਫ ਵਿੱਚ ਵੀ ਲਿਖ ਸਕਦੇ ਹੋ। ਓਕੇ, ਦੂਸਰਾ ਕੁਐਸਚਨ ਸੀ ਆਪਣਾ, ਸਰੀਰ ਨੂੰ ਗਰਮਾਉਣ ਦੇ ਲਾਭ ਲਿਖਣਾ ਆ। ਮਾਸਪੇਸ਼ੀਆਂ ਲਚਕੀਲੀਆਂ ਹੁੰਦੀਆਂ ਹਨ, ਚੋਟ ਲੱਗਣ ਦਾ ਖਤਰਾ ਘਟਦਾ ਹੈ, ਖੂਨ ਦਾ ਸੰਚਾਰ ਤੇਜ਼ ਹੁੰਦਾ ਹੈ, ਪ੍ਰਦਰਸ਼ਨ ਵਧੀਆ ਹੁੰਦਾ ਹੈ। ਇੱਥੋਂ ਤੱਕ ਰਾਈਟ ਆਨਸਰ ਆ ਜਾਣਾ, ਠੀਕ ਹੈ ਨਾ। ਇਸ ਤੋਂ ਬਾਅਦ ਨੈਕਸਟ ਕੁਐਸਚਨ ਸੀ ਮਹਾਰਾਜਾ ਰਣਜੀਤ ਸਿੰਘ ਅਵਾਰਡ। ਇਹ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਣ ਵਾਲਾ ਸਭ ਤੋਂ ਵੱਡਾ ਖੇਡ ਪੁਰਸਕਾਰ ਹੈ। ਇਹ ਉਹਨਾਂ ਖਿਡਾਰੀਆਂ ਨੂੰ ਮਿਲਦਾ ਹੈ ਜਿਨ੍ਹਾਂ ਨੇ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ 'ਤੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੋਵੇ।
ਇਸ ਤੋਂ ਬਾਅਦ ਨੈਕਸਟ ਆਪਣਾ ਕੁਐਸਚਨ ਸੀ, ਖਿਚਾਓ ਕੀ ਹੈ? ਖਿਚਾਓ ਦੇ ਲੱਛਣ ਦੱਸਣਾ ਆ, ਤਾਂ ਆਹ ਸਾਰੇ ਲੱਛਣ ਆ ਜੂਗੇ। ਖਿਚਾਅ ਮਾਸਪੇਸ਼ੀਆਂ ਦੇ ਜ਼ਰੂਰਤ ਤੋਂ ਵੱਧ ਖਿੱਚ ਜਾਣ ਨੂੰ ਕਹਿੰਦੇ ਹਨ। ਦਰਦ, ਸੂਜਨ, ਹਿੱਲਣ ਵਿੱਚ ਮੁਸ਼ਕਲ। ਇਹ ਰਾਈਟ ਪੁਆਇੰਟ ਆ ਜਾਣਾ ਆਨਸਰ। ਇਸ ਤੋਂ ਬਾਅਦ ਭਾਗ ਸੱਸੇ ਵਿੱਚੋਂ 6 ਨੰਬਰ ਦੇ ਕੁਐਸਚਨ ਹੋਣਗੇ, ਤੁਹਾਨੂੰ ਕੋਈ ਵੀ 3 ਅਟੈਂਪਟ ਕਰਨਾ ਆ, 18 ਨੰਬਰ ਇੱਥੇ ਪੱਕੇ ਹੋ ਜਾਣਗੇ। ਇਹ ਕੁਐਸਚਨ ਨਾ ਮਤਲਬ ਸਾਰੇ ਕੁਐਸਚਨ ਪੇਪਰ 'ਚ ਤਾਂ ਕਰਾਉਣਾ ਹੀ ਆਪਾਂ, ਹੁਣ ਵੀ ਸੋਲਵ ਕਰਾ ਦਿੰਦਾ, ਪਰ ਇੱਥੇ ਮੈਂ ਐਕਸਪਲੇਨ ਨਹੀਂ ਕਰਨਾ ਇੰਨਾ, ਤੁਹਾਨੂੰ ਹਿੰਟ ਜਿਹਾ ਦੇ ਦਿੰਦਾ। ਬਾਕੀ ਜੇ ਐਕਸਪਲੇਨ ਤੁਹਾਨੂੰ ਚਾਹੀਦਾ ਤਾਂ ਤੁਹਾਨੂੰ ਅਦਰਸ ਵੀਡੀਓਸ ਵੀ ਦੇਖਣਾ ਪੈਣਾ, ਉਹਦੇ ਵਿੱਚ ਤੁਹਾਨੂੰ ਸਭ ਕੁਝ ਮਿਲ ਜਾਣਾ ਹੈ। ਹੁਣ ਆਪਾਂ ਸਟਾਰਟ ਕਰਦੇ ਹਾਂ। ਸਰੀਰਕ ਯੋਗਤਾ ਦੇ ਅੰਗਾਂ ਦਾ ਵਿਸਥਾਰ ਵਰਣਨ ਕਰੋ ਜਾਂ ਖੇਡ ਸਿਖਲਾਈ ਦੇ ਸਿਧਾਂਤਾਂ ਬਾਰੇ ਜਾਣਕਾਰੀ ਦਿਓ। ਪਹਿਲਾ ਕੁਐਸਚਨ ਹੈ। ਦੂਸਰਾ ਹੈ, ਮੁੜ ਵਸੇਵੇ ਤੋਂ ਕੀ ਭਾਵ ਹੈ? ਇਸ ਬਾਰੇ ਪੂਰੀ ਜਾਣਕਾਰੀ ਦਿਓ। ਸਰੀਰਕ ਸਿੱਖਿਆ ਵਿੱਚ ਕਿੱਤੇ ਅਤੇ ਖੇਡ ਅਵਾਰਡ ਦੀ ਕੀ ਮਹੱਤਤਾ ਹੈ? ਇਸ ਤੋਂ ਬਾਅਦ ਨੈਕਸਟ ਕੁਐਸਚਨ ਹੈ, ਹੱਡੀ ਦੀਆਂ ਟੁੱਟ ਦੀਆਂ ਕਿਸਮਾਂ ਬਾਰੇ ਵਿਸਥਾਰ ਨਾਲ ਜਾਣਕਾਰੀ ਦਿਓ ਜਾਂ ਕਿਸ਼ੋਰ ਅਵਸਥਾ ਦੀਆਂ ਸਮੱਸਿਆ ਬਾਰੇ ਤੁਸੀਂ ਕੀ ਜਾਣਦੇ ਹੋ। ਹੁਣ ਆਪਾਂ ਕੁਐਸਚਨ ਆਨਸਰ ਦੇਖਦੇ ਹਾਂ। ਪਹਿਲਾ ਕੁਐਸਚਨ ਸੀ ਆਪਣਾ ਸਰੀਰਕ ਯੋਗਤਾ ਦੇ ਅੰਗ। ਇਹਦੇ ਵਿੱਚ ਤਾਕਤ ਆ ਜਾਣਾ, ਗਤੀ ਆ ਜਾਣਾ, ਲਚਕ ਆ ਜਾਣਾ, ਸਹਿਣਸ਼ੀਲਤਾ, ਚੁਸਤਤਾ, ਜਿਹਨੂੰ ਆਪਾਂ ਚੁਸਤ ਕਹਿ ਦਿੰਦੇ ਹਾਂ, ਠੀਕ ਹੈ। ਇਹ ਪੁਆਇੰਟ ਆ ਜਾਣਾ, ਇਹਨੂੰ ਤੁਹਾਨੂੰ ਨਾ ਐਕਸਪਲੇਨ ਕਰਨਾ ਪੈਣਾ ਹੈ। ਜੇ ਤੁਸੀਂ ਇਹਨਾਂ ਦੇ ਐਕਸਪਲੇਨ ਦੇਖਣਾ ਚਾਹੁੰਦੇ ਹੋ ਤਾਂ ਪਲੇਲਿਸਟ ਵਿੱਚ ਜ਼ਰੂਰ ਵਿਜ਼ਿਟ ਕਰਿਓ। ਇਸ ਤੋਂ ਬਾਅਦ ਸੈਕੰਡ ਆਪਣੇ ਜਾਂ ਦੇ ਵਿੱਚ ਸੀ ਖੇਡ ਸਿਖਲਾਈ ਦੇ ਸਿਧਾਂਤ, ਨਿਰੰਤਰਤਾ, ਮਤਲਬ ਲਗਾਤਾਰ ਕੰਮ ਕਰਦੇ ਰਹਿਣਾ, ਠੀਕ ਹੈ, ਕੰਸਿਸਟੈਂਸੀ ਦੇ ਨਾਲ। ਇਸ ਤੋਂ ਬਾਅਦ ਹੈ ਵਿਅਕਤੀਗਤ ਅੰਤਰ, ਕਠਿਨਤਾ ਦਾ ਕ੍ਰਮ, ਦੁਹਰਾਈ। ਜਦੋਂ ਤੁਸੀਂ ਕੰਮ ਨੂੰ ਬਾਰ-ਬਾਰ ਦੁਹਰਾਉਂਦੇ ਹੋ ਤਾਂ ਹਰੇਕ ਚੀਜ਼ ਕੰਪਲੀਟਲੀ ਹੋ ਜਾਂਦਾ ਆ ਵਧੀਆ ਤਰੀਕੇ ਨਾਲ। ਇਸ ਤੋਂ ਬਾਅਦ ਨੈਕਸਟ ਕੁਐਸਚਨ ਸੀ, ਮੁੜ ਵਸੇਵਾ ਤੋਂ ਕੀ ਭਾਵ ਹੈ? ਚੋਟ ਜਾਂ ਬਿਮਾਰੀ ਤੋਂ ਬਾਅਦ ਵਿਅਕਤੀ ਨੂੰ ਦੁਬਾਰਾ ਸਧਾਰਨ ਜੀਵਨ ਵੱਲ ਲਿਆਉਣ ਦੀ ਪ੍ਰਕਿਰਿਆ ਨੂੰ ਮੁੜ ਵਸੇਵਾ ਕਿਹਾ ਜਾਂਦਾ ਹੈ। ਇਸ ਵਿੱਚ ਕਸਰਤ, ਦਵਾਈ, ਮਨੋਵਿਗਿਆਨਿਕ ਸਹਾਇਤਾ ਸ਼ਾਮਿਲ ਹੁੰਦੀ ਹੈ। ਇਸ ਤੋਂ ਬਾਅਦ ਨੈਕਸਟ ਕੁਐਸਚਨ ਹੈ ਆਪਣਾ, ਸਰੀਰਕ ਸਿੱਖਿਆ ਵਿੱਚ ਖੇਡ ਅਵਾਰਡ ਦੀ ਮਹੱਤਤਾ ਲਿਖੋ, ਹੈ ਨਾ ਵੀ। ਤਾਂ ਇਹਦਾ ਰਾਈਟ ਆਨਸਰ ਆ ਜਾਣਾ, ਖਿਡਾਰੀਆਂ ਨੂੰ ਉਤਸ਼ਾਹ ਮਿਲਦਾ ਹੈ, ਨਵੇਂ ਖਿਡਾਰੀ ਪ੍ਰੇਰਿਤ ਹੁੰਦੇ ਹਨ, ਖੇਡ ਸੰਸਕ੍ਰਿਤੀ ਵਿੱਚ ਮਜ਼ਬੂਤ ਹੁੰਦੀ ਹੈ, ਖੇਡ ਸੰਸਕ੍ਰਿਤੀ ਮਜ਼ਬੂਤ ਹੁੰਦੀ ਹੈ। ਇਹਨਾਂ ਨੂੰ ਹਾਈਲਾਈਟ ਕਰਕੇ ਨਾ ਐਕਸਪਲੇਨ ਕਰ ਦਿਓ ਚੰਗੀ ਤਰ੍ਹਾਂ। ਇਸ ਤੋਂ ਬਾਅਦ ਨੈਕਸਟ ਆਪਣਾ ਕੁਐਸਚਨ ਹੈ ਹੱਡੀਆਂ, ਹੱਡੀਆਂ ਵਾਲਾ ਨਾ, ਹੱਡੀ ਟੁੱਟਣ ਦੀਆਂ ਕਿਸਮਾਂ। ਸਧਾਰਨ ਟੁੱਟ ਹੁੰਦਾ ਹੈ, ਖੁੱਲ੍ਹੀ ਟੁੱਟ ਹੁੰਦਾ ਹੈ, ਤਿਰਛੀ ਟੁੱਟ ਹੁੰਦਾ ਹੈ, ਬਹੁ ਟੁੱਟ ਹੁੰਦਾ ਆ। ਇਹਨਾਂ ਨੂੰ ਸਾਰਿਆਂ ਨੂੰ ਐਕਸਪਲੇਨ ਕਰ ਦੇਣਾ। ਹੋਰ ਵੀ ਬਹੁਤ ਸਾਰੇ ਟੁੱਟ ਹੁੰਦੇ ਆ, ਮੈਂ ਪੁਰਾਣੇ ਪੇਪਰ ਵਿੱਚ ਸਾਰੇ ਕਰਵਾਏ ਹੋਏ ਨੇ। ਇਸ ਤੋਂ ਬਾਅਦ ਨੈਕਸਟ ਕੁਐਸਚਨ ਆਪਣਾ, ਕਿਸ਼ੋਰ ਅਵਸਥਾ ਦੀਆਂ ਸਮੱਸਿਆਵਾਂ। ਭਾਵਨਾਤਮਕ ਅਸਥਿਰਤਾ ਹੁੰਦੀ ਹੈ, ਗੁੱਸਾ ਤੇ ਚਿੜਚਿੜਾਪਨ ਆਉਂਦਾ ਹੈ, ਧਿਆਨ ਦੀ ਘਾਟ ਹੁੰਦੀ ਹੈ, ਸਰੀਰਕ ਬਦਲਾਅ ਨਾਲ ਉਲਝਣਾ, ਉਲਝ ਹੈ ਨਾ ਵੀ। ਇਹਨੂੰ ਐਕਸਪਲੇਨ ਕਰ ਦਿਓ ਚੰਗੀ ਤਰ੍ਹਾਂ। ਕਿਸ਼ੋਰ ਅਵਸਥਾ ਵਿੱਚ ਤੁਸੀਂ ਜਦੋਂ ਲਿਖਣਾ ਸਟਾਰਟ ਕਰੋਗੇ ਨਾ, ਲਿਖ ਦਿਓ, ਕਿਸ਼ੋਰ ਅਵਸਥਾ ਵਿੱਚ ਬਹੁਤ ਹੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਜਾਂ ਬਹੁਤ ਹੀ ਮੁਸ਼ਕਲਾਂ ਦੇ ਵਿੱਚੋਂ ਗੁਜ਼ਰਨਾ ਪੈਂਦਾ ਹੈ। ਜਦੋਂ ਕਿਸ਼ੋਰ ਅਵਸਥਾ ਵੱਲ ਆਪਾਂ ਵੱਧਦੇ ਹਾਂ ਤਾਂ ਸਰੀਰ ਵਿੱਚ ਵੱਖ-ਵੱਖ ਤਰ੍ਹਾਂ ਦੇ ਬਦਲਾਅ ਆਉਣੇ ਸਟਾਰਟ ਹੋ ਜਾਂਦੇ ਨੇ, ਜਿਵੇਂ ਕਿ ਚਿਹਰੇ 'ਤੇ ਵਾਲ ਉੱਗਣਾ ਸਟਾਰਟ ਹੋ ਜਾਂਦਾ ਹੈ, ਦਾੜ੍ਹੀ ਮੁੱਛ ਆਉਣੀ ਸਟਾਰਟ ਹੋ ਜਾਂਦੀ ਹੈ, ਆਵਾਜ਼ ਭਾਰੀ ਹੋਣਾ ਲੱਗ ਜਾਂਦੀ ਹੈ, ਠੀਕ ਹੈ, ਅਤੇ ਸਰੀਰਕ ਅੰਗ ਵਿੱਚ ਕੋਈ ਬਦਲਾਅ ਆਉਣ ਲੱਗ ਜਾਂਦਾ ਹੈ, ਜਿਸ ਕਰਕੇ ਬਹੁਤ ਸਾਰੇ ਪ੍ਰੋਬਲਮਸ ਆਉਂਦੇ ਨੇ, ਹੈ ਨਾ। ਕੁੜੀਆਂ ਨੂੰ ਵੀ ਆਉਂਦੇ ਆ ਅਤੇ ਮੁੰਡਿਆਂ ਨੂੰ ਵੀ ਆਉਂਦੇ ਆ। ਤਾਂ ਉਸ ਹਿਸਾਬ ਨਾਲ ਹਰ ਇੱਕ ਚੀਜ਼ ਲਿਖ ਲੈਣਾ ਤੁਸੀਂ, ਓਕੇ ਨਾ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗਿਆ ਹੋਣਾ। ਜੇਕਰ ਹੈਲਪਫੁਲ ਲੱਗਿਆ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਅਤੇ ਹੈਲਪ ਆਪਾਂ ਫਿਰ ਕਦੇ ਮੰਗਾਂਗੇ ਤੁਹਾਡੇ ਤੋਂ। Keep smiling.